ਹੈਲੋ, ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਸਾਰਿਆਂ ਦਾ ਸਵਾਗਤ ਹੈ ਸ਼੍ਰੀ ਗੁਰੂ ਰਾਮਦਾਸ ਕੋਚਿੰਗ ਸੈਂਟਰ ਦੇ YouTube channel ਉੱਪਰ। I hope ਦੋਸਤੋ ਤੁਸੀਂ ਵਧੀਆ ਹੋਵੋਗੇ ਤੇ ਪੇਪਰਾਂ ਦੀ ਤਿਆਰੀ ਆਪਦੀ ਬਹੁਤ ਵਧੀਆ ਤਰੀਕੇ ਨਾਲ ਕਰ ਰਹੇ ਹੋਵੋਗੇ, ਚਾਹੇ ਉਹ ਕੋਈ ਵੀ ਐਗਜ਼ਾਮ ਹੋਵੇ, ਜਿਸ ਤਰ੍ਹਾਂ ਕਿ PSSSB clerk ਆ ਚੁੱਕਾ ਹੈ, ਪੰਜਾਬ ਪੁਲਿਸ ਆ ਚੁੱਕਾ ਹੈ, VDO ਰੀਓਪਨ ਹੋਣ ਵਾਲਾ ਹੈ ਅਤੇ ਸੀਨੀਅਰ ਅਸਿਸਟੈਂਟ, ਜਿਸ ਤਰ੍ਹਾਂ ਕਿ ETC, ਜਿੰਨੇ ਵੀ ਪੇਪਰ ਹਨ, ਤਾਂ ਕੋਈ ਵੀ ਪੇਪਰ ਲੈ ਲਈਏ, ਭਾਵੇਂ ਉਹ ਆਉਣ ਵਾਲੇ ਪੇਪਰ ਹਨ ਜਾਂ ਕਈ ਆ ਚੁੱਕੇ ਹਨ, ਤਾਂ ਸਾਰੇ ਪੇਪਰਾਂ ਲਈ ਬਹੁਤ ਜ਼ਿਆਦਾ ਇੰਪੋਰਟੈਂਟ ਹੈ। ਜੇਕਰ ਦੋਸਤੋ ਪਹਿਲਾਂ ਵਾਲੀਆਂ ਵੀਡੀਓਜ਼ ਨਹੀਂ ਦੇਖੀਆਂ ਤਾਂ ਉਹਨਾਂ ਨੂੰ ਦੇਖ ਲੈਣਾ, ਕਿਉਂਕਿ ਸਾਰੇ ਜਿੰਨੇ ਵੀ ਕੁਐਸਚਨ ਕਰਾਏ ਗਏ ਹਨ ਇਸ ਤੋਂ ਪਹਿਲਾਂ ਤੇ ਅੱਜ ਜੋ ਕਰਵਾਏ ਜਾਣਗੇ, ਇਹ ਪ੍ਰੀਵੀਅਸ ਈਅਰ ਕੁਐਸਚਨ ਹਨ। ਤਾਂ ਦੋਸਤੋ ਸਾਰੇ ਪੇਪਰਾਂ ਵਿੱਚ ਆਏ ਹੋਏ ਕੁਐਸਚਨ ਹਨ, ਭਾਵੇਂ ਉਹ TCS ਲੈ ਰਿਹਾ ਹੋਵੇ ਉਹਨਾਂ ਦੇ ਪੇਪਰ ਹਨ, ਚਾਹੇ ਉਹ PSSSB ਲੈ ਰਿਹਾ ਹੋਵੇ ਉਹਨਾਂ ਦੇ ਕੁਐਸਚਨ ਹਨ। ਤਾਂ ਤੁਹਾਨੂੰ ਪੰਜਾਬੀ ਸੱਭਿਆਚਾਰ ਦੇ ਵੀ ਕੁਐਸਚਨ ਦੀਆਂ ਵੀਡੀਓ ਜਲਦੀ ਮਿਲਣ ਲੱਗ ਜਾਣਗੀਆਂ, ਬਹੁਤ ਹੀ ਜ਼ਿਆਦਾ, ਜੋ ਕਿ ਪੇਪਰਾਂ ਦੇ ਵਿੱਚ ਆ ਚੁੱਕਿਆ, ਜੋ ਕਿ ਰੀਸੈਂਟਲੀ ਪੇਪਰ ਪਿੱਛੇ ਜਿਹੇ ਹੋਏ ਹਨ ਅਤੇ ਕੋਈ ਹੋਰ ਪੇਪਰ ਜਾਂ ਜਿਹੜੇ ਕੁਐਸਚਨ ਬਣ ਸਕਦੇ, ਸਾਰੇ ਕੁਐਸਚਨ ਕਰਵਾਏ ਜਾਣਗੇ। ਤਾਂ ਦੋਸਤੋ ਵੀਡੀਓ ਕੋਈ ਵੀ ਹੋਵੇ, ਉਸ ਨੂੰ ਐਂਡ ਤੱਕ ਜ਼ਰੂਰ ਦੇਖਿਆ ਕਰੋ। ਤਾਂ ਦੋਸਤੋ ਤੁਹਾਨੂੰ ਮੈਂ ਦੱਸ ਦੇਵਾਂ ਕਿ ਆਪਾਂ ਇਤਿਹਾਸ ਦੀ ਗੱਲ ਕਰਾਂਗੇ, ਭੂਗੋਲ ਦੀ, ਰਾਜਨੀਤਿਕ ਸ਼ਾਸਤਰ ਦੀ, ਅਰਥ ਸ਼ਾਸਤਰ ਦੀ, ਸੱਭਿਆਚਾਰ ਦੀ ਤੇ ਸਾਰੇ ਇਹ ਕੀ ਹੈ ਜਿੰਨੇ ਵੀ ਕਵਰ ਕਰਾਂਗੇ, ਭਾਵੇਂ ਇਤਿਹਾਸ, ਭੂਗੋਲ, ਰਾਜਨੀਤਿਕ ਸ਼ਾਸਤਰ, ਅਰਥ ਸ਼ਾਸਤਰ, ਸੱਭਿਆਚਾਰ ਹੋਵੇ ਅਤੇ ਸਾਰੇ ਕਿਹੜੇ ਹੋਣਗੇ, ਪੁਰਾਣੇ ਪੇਪਰਾਂ ਦੇ ਪ੍ਰਸ਼ਨ ਹੋਣਗੇ। ਤਾਂ ਦੋਸਤੋ ਵੀਡੀਓ ਨੂੰ ਐਂਡ ਤੱਕ ਦੇਖਣਾ, ਬਹੁਤ ਜ਼ਿਆਦਾ ਇੰਪੋਰਟੈਂਟ ਕੁਐਸਚਨ ਹਨ ਅਤੇ ਜੇਕਰ ਵੀਡੀਓ ਵਧੀਆ ਲੱਗੀ, ਇਸ ਨੂੰ ਲਾਈਕ ਕਰਨਾ, ਕਮੈਂਟ ਕਰਨਾ, ਵੱਧ ਤੋਂ ਵੱਧ ਸ਼ੇਅਰ ਕਰ ਦੇਣਾ ਆਪਦੇ ਦੋਸਤਾਂ, ਮਿੱਤਰਾਂ, ਭੈਣਾਂ, ਭਰਾਵਾਂ, ਰਿਸ਼ਤੇਦਾਰਾਂ ਦੇ ਵਿੱਚ ਦੋਸਤੋ। ਅਤੇ ਜੇਕਰ ਚੈਨਲ ਤੇ ਨਿਊ ਵਿਊਅਰ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਨਾ ਬਿਲਕੁਲ ਨਾ ਭੁੱਲਣਾ। ਤਾਂ ਆਪਾਂ ਚੱਲਦੇ ਹਾਂ ਜ਼ਿਆਦਾ ਟਾਈਮ ਨਾ ਖਰਾਬ ਕਰਦੇ ਹੋਏ ਪਹਿਲੇ ਕੁਐਸਚਨ ਵੱਲ। ਦੋਸਤੋ ਦੇਖੋ, ਪਹਿਲਾ ਕੁਐਸਚਨ ਕਹਿ ਰਿਹਾ ਹੈ ਕਿ ਜੋ ਜੇਕਰ ਦੇਖੋਗੇ ਪੇਪਰ 'ਚ ਕਰੰਟ ਅਫੇਅਰ ਦਾ ਕੁਐਸਚਨ ਕਹਿ ਰਿਹਾ ਹੈ ਕਿ ਕਿਫਾਇਤੀ LED bulb ਯੋਜਨਾ ਕਿਸ ਨੇ ਸ਼ੁਰੂ ਕੀਤੀ? ਤਾਂ ਬਹੁਤ ਫੈਕਚੁਅਲ ਜਿਹਾ ਕੁਐਸਚਨ ਹੈ, ਮਤਲਬ ਕੀ ਹੈ, ਟ੍ਰਿਕੀ ਕੁਐਸਚਨ ਹੈ। LED ਕਿਹੜੇ ਹੁੰਦੇ ਹਨ? ਬਲਬ ਹੁੰਦੇ ਹਨ। ਤਾਂ ਬਲਬ ਹੁੰਦਾ ਹੈ ਤਾਂ ਸਾਨੂੰ ਪਤਾ ਹੈ ਸਰ ਜੀ ਬਿਜਲੀ ਬੋਰਡ ਦੇ ਵਿੱਚ ਕੀ ਆ, ਇਹ ਬਿਜਲੀ ਰਾਹੀਂ ਜਗਦੇ ਹਨ। ਤਾਂ ਜਿੱਥੇ ਤੁਹਾਨੂੰ ਬਿਜਲੀ ਵਿਭਾਗ ਦਿਸ ਗਿਆ, ਤੁਸੀਂ ਇਸਦਾ ਸਰ ਆਨਸਰ ਲਾ ਦਿਓ, ਤੁਹਾਡਾ ਕੀ ਆ ਰਾਈਟ ਆਨਸਰ ਹੋ ਜਾਵੇਗਾ ਜੀ। ਆਪਾਂ ਚੱਲਦੇ ਹਾਂ ਨੈਕਸਟ ਕੁਐਸਚਨ ਵੱਲ ਦੋਸਤੋ। ਅਗਲਾ ਕੁਐਸਚਨ ਕਹਿੰਦਾ ਹੈ ਕਿ ਜੋ ਸੈਂਸਸ ਤੇ ਆਧਾਰ ਹੈ, 2011 ਦੀ ਜਨਗਣਨਾ ਦੇ ਅਨੁਸਾਰ ਪੰਜਾਬ ਰਾਜ ਲਈ ਲਗਭਗ ਸਾਖਰਤਾ ਦਰ ਕਿੰਨੀ ਹੈ? ਤਾਂ ਜੇਕਰ ਦੇਖਿਆ ਜਾਵੇ ਕਿ ਇੱਥੇ ਲਗਭਗ 75 ਤੋਂ ਕੀ ਹੋਵੇਗਾ? ਵੱਧ ਹੀ ਹੋਵੇਗੀ। ਤਾਂ ਟ੍ਰਿਕ ਦੱਸ ਰਿਹਾ ਕਿ 75 ਤੋਂ ਵੱਧ ਹੋਵੇਗੀ। ਔਰਤਾਂ ਦੀ ਤੇ ਮਰਦਾਂ ਦੀ ਦੇਖੀ ਜਾਵੇ ਤਾਂ ਆਹ ਕੀ ਹੈ? ਮਰਦਾਂ ਦੀ ਹੋ ਗਈ ਲਗਭਗ, ਆਹ ਕੀ ਆ? ਔਰਤਾਂ ਦੀ ਹੋ ਗਈ, ਤੇ ਦੋਨਾਂ ਦੀ ਐਵਰੇਜ ਕਿੰਨੀ ਆ ਗਈ ਸਾਡੀ? 75। ਦੋਨਾਂ ਨੂੰ ਪਲੱਸ ਕਰਕੇ ਬਟਾ 2 ਕਰਕੇ ਕਿੰਨੀ ਆ ਜਾਏਗੀ? 75। ਤੇ ਇੱਥੇ ਸਾਨੂੰ ਆਪਸ਼ਨਾਂ ਦੇ ਵਿੱਚ ਨੇੜੇ ਤੇੜੇ ਦਿਖ ਰਿਹਾ ਹੈ, ਉਹ ਹੈ 76%। ਤਾਂ ਇਹ ਕੀ ਹੋ ਜਾਵੇਗਾ? ਇਸਦਾ ਆਨਸਰ ਹੋ ਜਾਵੇਗਾ। ਉਸ ਤੋਂ ਅੱਗੇ ਚੱਲੀ ਜਾਵੇ, ਗੱਲ ਕੀਤੀ ਜਾਵੇ, ਕਹਿੰਦਾ ਉਸਤਾਦ ਫਤਿਹ ਦੇ ਨਾਲ ਪਟਿਆਲਾ ਘਰਾਣੇ ਦੀ ਸਥਾਪਨਾ ਕਿਸ ਨੇ ਕੀਤੀ ਸੀ? ਤਾਂ ਇਸ ਦਾ ਰਾਈਟ ਆਨਸਰ ਹੈ ਜੀ, ਇਸ ਦਾ ਰਾਈਟ ਆਨਸਰ ਹੈ ਉਸਤਾਦ ਅਲੀ ਬਖਸ਼ ਨੇ ਕੀ ਹੈ ਇਸ ਦੀ ਸਥਾਪਨਾ ਕੀਤੀ ਸੀ। ਉਸ ਤੋਂ ਅਗਲਾ ਕੁਐਸਚਨ ਕਹਿੰਦਾ ਮਸ਼ਹੂਰ ਕਹਾਣੀਆਂ ਸੱਸੀ ਪੁੰਨੂ ਅਤੇ ਸੋਹਣੀ ਮਾਹੀਵਾਲ ਕਿਸ ਨੇ ਲਿਖਿਆ? ਤਾਂ ਇਹ ਕੀ ਹੈ ਕੁਐਸਚਨ ਪੇਪਰ A ਅਤੇ B ਦੋਨਾਂ ਦੇ ਲਈ ਇੰਪੋਰਟੈਂਟ ਹੈ, ਕਿਉਂਕਿ ਦੋਨਾਂ ਵਿੱਚ ਇਹ ਕੁਐਸਚਨ ਬਣਿਆ ਹੋਇਆ ਹੈ। PYQ ਦਾ ਮੇਨ ਮਕਸਦ ਹੀ ਇਹ ਹੈ ਕਿ ਤੁਹਾਨੂੰ ਸਾਰੇ ਕੁਐਸਚਨ ਇੱਥੇ ਕਰਵਾਏ ਜਾਣ। ਤਾਂ ਦੋਸਤੋ, ਇਸ ਦਾ ਜੋ ਰਾਈਟ ਆਨਸਰ ਹੈ, ਸੱਸੀ ਪੁੰਨੂ ਦੀ ਗੱਲ ਕੀਤੀ ਜਾਵੇ ਚਾਹੇ ਉਹ ਸੋਹਣੀ ਮਾਹੀਵਾਲ ਦੀ ਗੱਲ ਕੀਤੀ ਜਾਵੇ, ਤਾਂ ਇੱਥੇ ਜੋ ਆਨਸਰ ਆਵੇਗਾ ਮਸ਼ਹੂਰ ਕਹਾਣੀਆਂ ਦਾ, ਤਾਂ ਇੱਥੇ ਹਾਸ਼ਮ ਸ਼ਾਹ ਕੀ ਆ ਜਾਵੇਗਾ? ਰਾਈਟ ਆਨਸਰ ਆ ਜਾਵੇਗਾ ਜੀ। ਉਸ ਤੋਂ ਅੱਗੇ ਚੱਲੇ ਜਾਵੇ, ਕਹਿੰਦਾ ਹੈ ਦੂਜੀ ਐਂਗਲੋ ਸਿੱਖ ਜੰਗ ਕਦੋਂ ਹੋਈ? ਤਾਂ ਆਪਾਂ ਸਾਰੀਆਂ ਗੱਲਾਂ ਕਰਾਂਗੇ ਜੋ ਪੇਪਰ ਦੇ ਵਿੱਚ ਕੁਐਸਚਨ ਦੂਜੀ ਐਂਗਲੋ ਸਿੱਖ ਯੁੱਧ ਤੋਂ ਬਣਦੇ ਹਨ। ਸਭ ਤੋਂ ਪਹਿਲਾਂ ਤਾਂ ਦੂਜੀ ਐਂਗਲੋ ਸਿੱਖ ਯੁੱਧ ਮਹਾਰਾਜਾ ਦਲੀਪ ਸਿੰਘ ਦੀ ਸੀ, ਅਤੇ ਦੂਜੀ ਐਂਗਲੋ ਸਿੱਖ ਯੁੱਧ ਕਦੋਂ ਹੋਈ ਸੀ ਉਹ ਤਾਂ ਕੁਐਸਚਨ ਹੈ। ਤਾਂ ਤੁਹਾਨੂੰ ਮੈਂ ਦੱਸ ਦਿੰਦਾ ਹਾਂ ਕਿ 45 ਚ ਸਟਾਰਟ ਹੋਈਆਂ ਸਨ, 45 46 ਦੇ ਵਿੱਚ ਕੀ ਹੋ ਗਈ ਸਰ ਜੀ? ਸਾਡੀ ਫਸਟ ਐਂਗਲੋ ਸਿੱਖ ਯੁੱਧ ਹੋ ਗਈ। ਅਤੇ ਉਦੋਂ ਕੌਣ ਸੀ? ਲਾਰਡ ਹਾਰਡਿੰਗ ਸੀ, ਅੰਗਰੇਜ਼ ਅਫਸਰ ਸੀ ਜਿਹੜਾ ਲਾਰਡ ਹਾਰਡਿੰਗ। ਅਤੇ 47 ਦੇ ਵਿੱਚ ਕੀ ਹੈ, ਅਸੀਂ ਦੇਖਦੇ ਹਾਂ ਕਿ ਉਹਨਾਂ ਨੇ ਛੁੱਟੀਆਂ ਕਰ ਦਿੱਤੀਆਂ, ਮਤਲਬ ਕਿ ਰੈਸਟ ਕਰ ਦਿੱਤੀ। ਤਾਂ 48 ਤੋਂ ਫਿਰ ਸ਼ੁਰੂ ਕਰ ਲਿਆ ਇਹਨਾਂ ਨੇ ਸਾਲ ਮਗਰੋਂ 1848 ਤੇ 49, ਕਿਉਂਕਿ ਸਾਨੂੰ ਪਤਾ 49 ਦੇ ਵਿੱਚ ਅੰਗਰੇਜ਼ਾਂ ਨੇ ਐਨਐਕਸ ਕਰ ਲਿਆ ਸੀ, ਅਧਿਕਾਰ ਕਰ ਲਿਆ ਸੀ। ਤੇ ਉਦੋਂ ਕਿਹੜੀ ਜੰਗ ਹੋਈ ਸੀ? ਦੂਜੀ ਐਂਗਲੋ ਸਿੱਖ ਯੁੱਧ ਹੋਇਆ ਸੀ ਉਦੋਂ। ਤੇ ਇਹ ਯਾਦ ਰੱਖਣਾ ਹੈ, ਪਹਿਲਾ ਤੇ ਦੂਜਾ ਕੁਐਸਚਨ ਬਣ ਗਿਆ। ਇੱਕ ਕੌਣ ਸੀ? ਪਹਿਲੀ ਵੇਲੇ ਤਾਂ ਸੀ ਲਾਰਡ ਹਾਰਡਿੰਗ, ਤੇ ਇੱਥੇ ਕੌਣ ਸੀ ਅੰਗਰੇਜ਼? ਲਾਰਡ ਡਲਹੌਜੀ, ਗਵਰਨਰ ਜਨਰਲ ਸੀ ਜੋ ਅੰਗਰੇਜ਼ਾਂ ਦਾ, ਉਹ ਹੀ ਸੀ। ਤਾਂ ਪਹਿਲੀ ਐਂਗਲੋ ਸਿੱਖ ਯੁੱਧ ਦੇ ਵਿੱਚ ਜੋ ਹੋਏ ਸਨ ਯੁੱਧ, ਪੰਜ ਹੋਏ ਸਨ, ਤਾਂ ਕਿਹੜੇ ਕਿਹੜੇ ਸਨ, ਕਮੈਂਟ ਬਾਕਸ ਵਿੱਚ ਦੱਸ ਦਿਓ। ਦੂਸਰੀ ਐਂਗਲੋ ਸਿੱਖ ਯੁੱਧ ਦੇ ਵਿੱਚ ਜੋ ਲੜਾਈਆਂ ਹੋਈਆਂ ਸਨ, ਉਹ ਚਾਰ ਹੋਈਆਂ ਸਨ ਅਤੇ ਚਾਰਾਂ ਦੇ ਵਿੱਚ ਇੱਕੋ ਇੱਕ ਇੰਪੋਰਟੈਂਟ ਹੈ, ਉਹ ਹੈ ਗੁਜਰਾਤ। ਗੁਜਰਾਤ ਬੈਟਲ ਹੈ ਜੋ ਗੁਜਰਾਤ ਦਾ ਯੁੱਧ ਹੈ, ਜਿਸ ਨੂੰ ਬੰਦੂਕਾਂ ਦੀ ਲੜਾਈ ਵੀ ਕਿਹਾ ਜਾਂਦਾ ਹੈ, ਸਭ ਤੋਂ ਲਾਸਟ ਲੜਾਈ ਸੀ, ਤਾਂ ਇਹ ਵੀ ਯਾਦ ਰੱਖਣਾ ਹੈ, ਬਹੁਤ ਇੰਪੋਰਟੈਂਟ ਹੈ। ਦੋਸਤੋ, ਇਹ ਇਨਫੋਰਮੇਸ਼ਨ ਤੁਹਾਨੂੰ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ ਕਰਨਾ ਤਾਂ ਬਣਦਾ ਹੈ। ਦੋਸਤੋ, ਚੱਲਦੇ ਹਾਂ ਆਪਾਂ ਅਗਲੇ ਕੁਐਸਚਨ ਵੱਲ। ਤਾਂ ਇੱਥੇ ਆਪਾਂ ਆਨਸਰ 1848 49 ਰਹਿ ਗਿਆ ਸੀ, ਲਾ ਦਿੰਦੇ ਹਾਂ। ਨੈਕਸਟ ਕੁਐਸਚਨ ਦੀ ਗੱਲ ਕਰੀਏ, ਕਹਿੰਦਾ ਹੈ ਕਿ 1956 ਤੋਂ 1964 ਤੱਕ ਪੰਜਾਬ ਦਾ ਮੁੱਖ ਮੰਤਰੀ ਕੌਣ ਸੀ, ਜਿਸ ਨੇ ਵਿਸ਼ਾਲ ਰਾਜ ਲਈ ਰਾਜਨੀਤਿਕ ਅਤੇ ਪ੍ਰਸ਼ਾਸਨਿਕ ਅਗਵਾਈ ਪ੍ਰਦਾਨ ਕੀਤੀ? ਤਾਂ ਦੇਖੋ, ਸਭ ਤੋਂ ਪਹਿਲਾਂ 1947 ਤੋਂ ਪਹਿਲਾਂ, 1947 ਤੋਂ ਪਹਿਲਾਂ ਕੀ ਹੈ, ਸਾਡੀ ਕੈਪੀਟਲ ਸੀ ਜੋ ਉਹ ਸੀ ਲਾਹੌਰ। ਸਰ ਜੀ, ਯਾਦ ਰੱਖਣਾ, ਪੇਪਰ ਬਹੁਤ ਵਾਰ ਕੁਐਸਚਨ ਪੁੱਛ ਚੁੱਕਿਆ ਹੈ PSSSB। 1947 ਤੋਂ ਪਹਿਲਾਂ ਸਾਡੀ ਸੀ ਲਾਹੌਰ। ਜੇਕਰ 1947 ਤੋਂ ਬਾਅਦ ਦੀ ਗੱਲ ਕਰੀਏ, 1947 ਤੋਂ ਲੈ ਕੇ 1952 ਤੱਕ ਦੀ ਗੱਲ ਕਰੀਏ, ਉਦੋਂ ਕਿਹੜੀ ਕੈਪੀਟਲ ਸੀ ਸਾਡੀ ਪੰਜਾਬ ਦੀ? ਸ਼ਿਮਲਾ। ਸਰ ਜੀ, ਸ਼ਿਮਲਾ ਸੀ ਉਦੋਂ। ਤੇ 1952 53 ਦੀ ਗੱਲ ਕਰੀਏ, 52 ਤੋਂ ਲੈ ਕੇ 1966 ਤੱਕ ਜੋ ਸੀ ਸਾਡੀ ਕੈਪੀਟਲ ਕਿਹੜੀ? ਚੰਡੀਗੜ੍ਹ। ਅਤੇ 1966 ਤੋਂ ਹੁਣ ਤੱਕ ਕੀ ਹੈ? ਪੰਜਾਬ ਅਤੇ ਰਾਜਸਥਾਨ ਦੋਨਾਂ, ਸੌਰੀ, ਪੰਜਾਬ ਅਤੇ ਹਰਿਆਣਾ ਦੋਨਾਂ ਦੀ ਕੀ ਹੈ ਕੈਪੀਟਲ? ਚੰਡੀਗੜ੍ਹ ਹੈ। ਤਾਂ ਇਹ ਫੈਕਚੁਅਲ ਇਨਫੋਰਮੇਸ਼ਨ ਸੀ, ਤੁਹਾਡੇ ਪੇਪਰ ਦੇ ਵਿੱਚ ਸਿੱਧੇ ਕੁਐਸਚਨ ਬਣ ਸਕਦੇ ਹਨ, ਤਾਂ ਯਾਦ ਰੱਖਣਾ ਦੋਸਤੋ। ਤੇ ਇਹ ਸੀ ਸ਼ਿਮਲਾ ਜੋ ਸੀ ਉਹ ਕੀ ਹੈ? ਟੈਂਪਰੇਰੀ ਰਾਜਧਾਨੀ ਸੀ, ਅਸਥਾਈ ਸੀ। ਤੇ ਸਥਾਈ ਰਾਜਧਾਨੀ ਕਿਹੜੀ ਹੈ, ਪਰਮਾਨੈਂਟ? ਉਹ ਚੰਡੀਗੜ੍ਹ ਹੈ। ਤੇ ਚੰਡੀਗੜ੍ਹ ਕਿਸ ਨੇ ਬਣਾਇਆ ਸੀ, ਇਹ ਕਮੈਂਟ ਬਾਕਸ ਵਿੱਚ ਦੋਸਤੋ ਦੱਸ ਦੇਣਾ। ਤਾਂ ਇੱਥੇ ਜੋ ਸੀ ਆਪਣਾ ਆਨਸਰ ਸੀ ਸਰਦਾਰ ਪ੍ਰਤਾਪ ਸਿੰਘ ਕੈਰੋਂ, ਕੀ ਹੈ ਇਸ ਦਾ ਰਾਈਟ ਆਨਸਰ ਹੈ। ਨੈਕਸਟ ਕੁਐਸਚਨ ਦੀ ਗੱਲ ਕੀਤੀ ਜਾਵੇ, ਕਹਿੰਦਾ ਹੈ ਪੰਜਾਬ ਲੈਜਿਸਲੇਟਿਵ ਕੌਂਸਲ ਮਤਲਬ ਐਬੋਲੀਸ਼ਨ ਐਕਟ ਕਿਸ ਸਾਲ ਪਾਸ ਹੋਇਆ ਸੀ? ਜੋ ਇਹ ਐਕਟ ਸੀ ਕਿਸ ਸਾਲ ਪਾਸ ਹੋਇਆ ਸੀ? ਤਾਂ ਯਾਦ ਰੱਖਣਾ ਹੈ, ਦੋ ਕੁਐਸਚਨ ਬਣਦੇ ਹਨ, ਪਾਸ ਹੋਇਆ ਤੇ ਲਾਗੂ ਹੋਇਆ। ਤਾਂ ਪਾਸ ਹੋਇਆ, ਇਸੇ ਕਰਕੇ ਕੀ ਹੈ, ਕੈਂਡੀਡੇਟਸ ਵਿੱਚ ਕਾਫੀ ਕਨਫਿਊਜ਼ਨ ਹੁੰਦੀ ਹੈ 1970 ਤੇ 1969, ਕਿਉਂਕਿ ਪੇਪਰ ਦੇ ਵਿੱਚ ਦੋਨੇ ਆਪਸ਼ਨਾਂ ਆ ਜਾਂਦੀਆਂ ਹਨ ਤੇ ਸਹੀ ਵੀ ਪਾਈਆਂ ਜਾਂਦੀਆਂ ਨੇ, 1969 ਵੀ ਤੇ 1970 ਵੀ।
ਤਾਂ ਇੱਥੇ ਯਾਦ ਰੱਖਣਾ, 1970 ਦੇ ਵਿੱਚ ਕੀ ਹੈ, ਇੰਪਲੀਮੈਂਟ ਹੋ ਗਿਆ ਸੀ, ਲਾਗੂ ਹੋ ਗਿਆ ਸੀ। ਤੇ ਇੱਥੇ ਕੀ 1969 ਚ Punjab Legislative Council Abolition Act ਸੀ, ਉਹ ਕੀ ਹੈ, ਪਾਸ ਕੀਤਾ ਗਿਆ ਸੀ, ਅਬੋਲਿਸ਼ ਕਰਨਾ ਸੀ। ਮਤਲਬ ਕੀ ਹੈ, ਯਾਦ ਰੱਖਣਾ ਹੈ, ਇਹ ਪਾਸ ਕਦੋਂ ਹੋਇਆ ਸੀ? 1970, 1969 ਦੇ ਵਿੱਚ। ਅਤੇ ਪੰਜਾਬ ਲੈਜਿਸਲੇਟਿਵ ਕੌਂਸਲ MLC ਹੈ ਜੋ, ਇਸ ਦੇ ਵਿੱਚ ਤੁਹਾਨੂੰ ਮੈਂ ਇੱਕ ਕੁਐਸਚਨ ਹੋਰ ਦੱਸ ਦਿੰਦਾ ਹਾਂ, ਮੈਂਬਰਾਂ ਦੀ ਗਿਣਤੀ ਜੋ ਮੈਂਬਰ ਆਫ ਜਿਹੜੇ ਹੁੰਦੇ ਹਨ ਆਪਣੇ, ਜੋ ਹੁੰਦੇ ਹਨ ਵਿਧਾਨ ਸਭਾ ਦੇ ਮੈਂਬਰ ਹੁੰਦੇ ਹਨ, ਉਹਨਾਂ ਦਾ 1/3 ਮੈਂਬਰ ਹੁੰਦੇ ਹਨ ਜੋ ਉਹ MLC ਦੇ ਵਿੱਚ ਹੋਣੇ ਚਾਹੀਦੇ ਹਨ। ਤਾਂ ਯਾਦ ਰੱਖਣਾ ਹੈ। ਤੇ ਵਿਧਾਨ ਸਭਾ ਦੇ ਵੱਧ ਤੋਂ ਵੱਧ ਮੈਂਬਰ ਕਿੰਨੇ ਹੁੰਦੇ ਹਨ? ਤਾਂ ਇਹ ਕੁਐਸਚਨ ਮਾਰਕ ਹੈ, ਮਤਲਬ ਕਿ ਤੁਹਾਡਾ ਹੋਮਵਰਕ ਹੈ। ਇਹ ਤੁਸੀਂ ਮੈਨੂੰ ਕਮੈਂਟ ਬਾਕਸ ਵਿੱਚ ਦੱਸਣਾ ਹੈ ਕਿ ਵਿਧਾਨ ਸਭਾ ਦੇ ਕਿੰਨੇ ਮੈਂਬਰ ਵੱਧ ਤੋਂ ਵੱਧ ਹੋ ਸਕਦੇ ਹਨ। ਪੰਜਾਬ ਦੇ ਵਿੱਚ ਵੱਧ ਤੋਂ ਵੱਧ ਮੈਂਬਰ ਦੀ ਗਿਣਤੀ ਨਹੀਂ, ਵਿਧਾਨ ਸਭਾ ਦੀ ਗੱਲ ਕੀਤੀ ਹੈ ਤਾਂ ਵਿਧਾਨ ਸਭਾ ਦੇ ਵਿੱਚ ਕਿੰਨੇ ਹੋ ਸਕਦੇ ਹਨ ਅਤੇ ਪੰਜਾਬ ਦੇ ਵਿੱਚ ਕਿੰਨੇ ਹਨ ਅਤੇ ਸਭ ਤੋਂ ਵੱਧ ਕਿੰਨੇ ਹਨ, ਇਹ ਦੱਸਣਾ ਹੈ ਦੋਸਤੋ। ਚੱਲਦੇ ਹਾਂ ਆਪਾਂ ਅਗਲੇ ਕੁਐਸਚਨ ਨੂੰ। ਕਹਿੰਦਾ ਹੈ, ਪੰਜਾਬ ਪੇਂਡੂ ਵਿਕਾਸ ਐਕਟ ਕਦੋਂ ਪਾਸ ਕੀਤਾ ਗਿਆ ਸੀ? ਤਾਂ ਪੇਂਡੂ ਵਿਕਾਸ ਐਕਟ ਦੀ ਗੱਲ ਕੀਤੀ ਜਾਵੇ ਤਾਂ ਇਸ ਦਾ ਆਨਸਰ ਹੈ ਸਰ ਜੀ, 1987 ਦੇ ਵਿੱਚ ਕੀ ਹੈ, ਪੇਂਡੂ ਵਿਕਾਸ ਐਕਟ ਪਾਸ ਕੀਤਾ ਗਿਆ ਸੀ। ਹੁਣ ਪਾਸ ਅਤੇ ਕੀ ਆ ਉਹ ਐਕਟ ਬਣ ਜਾਣਾ, ਤਾਂ ਉੱਥੇ ਕੀ ਹੈ 87, 88, 99 ਵੀ ਆ ਸਕਦਾ, ਕੋਈ ਚੱਕਰ ਨਹੀਂ। ਉੱਥੇ ਕੀ ਹੈ, ਕੁਐਸਚਨ ਪੜ੍ਹਨਾ ਹੈ, ਪਾਸ ਦਿੱਤਾ ਹੋਇਆ ਤਾਂ ਕਿਹੜਾ ਆਨਸਰ ਲਾਉਣਾ ਹੈ। ਜੇਕਰ ਉਹ ਕੀ ਹੈ ਲਾਗੂ ਹੋ ਗਿਆ, ਲਾਗੂ ਕੀਤਾ ਗਿਆ ਸੀ, ਤਾਂ ਉਦੋਂ ਕੀ ਆ ਹੋਰ ਈਅਰ ਹੋਵੇਗਾ। ਅਗਲੀ ਕੁਐਸਚਨ ਦੀ ਗੱਲ ਕੀਤੀ ਜਾਵੇ, ਕਹਿ ਰਿਹਾ ਹੈ ਕਿ ਪੰਜਾਬ ਸਰਕਾਰ ਦੁਆਰਾ ਗਰੀਬ ਹੋਣਹਾਰ ਵਿਦਿਆਰਥੀਆਂ ਨੂੰ ਉੱਚ ਸਿੱਖਿਆ ਹਾਸਲ ਕਰਨ ਲਈ ਵਿੱਤੀ ਸਹਾਇਤਾ ਪ੍ਰਦਾਨ ਕਰਨ ਲਈ ਕਿਹੜੀ ਸਕੀਮ ਹੈ? ਆਸ਼ੀਰਵਾਦ ਸਕੀਮ, ਪੰਜਾਬ ਮੁੱਖ ਮੰਤਰੀ ਸਕੀਮ, ਪੰਜਾਬ ਭਾਈ ਕਨ੍ਹਈਆ ਸਿਹਤ ਸਕੀਮ, ਘਰ ਘਰ ਰੁਜ਼ਗਾਰ ਸਕੀਮ। ਤਾਂ ਓਬਵੀਅਸ ਹੈ ਕਿ ਪੰਜਾਬ ਮੁੱਖ ਮੰਤਰੀ ਸਕੀਮ ਕੀ ਹੈ, ਇਸ ਦਾ ਰਾਈਟ ਆਨਸਰ ਹੋਵੇਗਾ। ਜਦੋਂ ਵਿਦਿਆਰਥੀਆਂ ਦੀ ਗੱਲ ਆ ਗਈ ਉੱਚ ਸਿੱਖਿਆ ਦੀ, ਤਾਂ ਇੱਥੇ ਕੀ ਹੈ, ਪੰਜਾਬ ਦਾ ਮੁੱਖ ਮੰਤਰੀ ਆ ਗਿਆ। ਪੰਜਾਬ ਸਰਕਾਰ ਦੀ ਗੱਲ ਹੋਈ ਤਾਂ ਪੰਜਾਬ ਦਾ ਕੌਣ ਕਰੂਗਾ? ਮੁੱਖ ਮੰਤਰੀ ਕਰੇਗਾ। ਤਾਂ ਇਹ ਤਾਂ ਤੁਹਾਨੂੰ ਟ੍ਰਿਕ ਦੱਸੀ ਸੀ। ਤਾਂ ਇਸ ਦਾ ਆਨਸਰ ਕੀ ਹੈ? ਪੰਜਾਬ ਮੁੱਖ ਮੰਤਰੀ ਸਕੀਮ।
ਨੈਕਸਟ ਕੁਐਸਚਨ ਕਹਿੰਦਾ ਹੈ ਕਿ ਕਿਸ ਨੂੰ ਆਧੁਨਿਕ ਪੰਜਾਬੀ ਵਾਰਤਕ ਦਾ ਪਿਤਾ ਵੀ ਕਿਹਾ ਜਾਂਦਾ ਹੈ? ਤਾਂ ਬਹੁਤ ਇੰਪੋਰਟੈਂਟ ਕੁਐਸਚਨ ਹੈ ਇਹ। ਤਾਂ ਇੱਥੇ ਜੋ ਰਾਈਟ ਆਨਸਰ ਹੈ, ਹੁਣ ਤੁਸੀਂ ਇੱਥੇ ਭਾਈ ਵੀਰ ਸਿੰਘ ਦਿੱਤਾ ਹੁੰਦਾ ਤਾਂ ਉਹ ਕੀ ਹੈ, ਗਲਤ ਹੋ ਜਾਣਾ ਸੀ, ਕਿਉਂਕਿ ਇੱਥੇ ਪੰਜਾਬੀ ਵਾਰਤਕ ਕਿਹਾ ਹੈ। ਵਾਰਤਕ ਭਾਗ ਦਾ ਪਿਤਾ ਕਿਹਾ ਜਾਂਦਾ ਹੈ, ਫਾਦਰ ਆਫ ਪ੍ਰੋਜ਼ ਕਿਹਾ ਜਾਂਦਾ ਹੈ, ਉਹ ਕਿਹਾ ਜਾਂਦਾ ਹੈ ਗੁਰਬਖਸ਼ ਸਿੰਘ ਨੂੰ। ਤਾਂ ਇਸ ਦਾ ਰਾਈਟ ਆਨਸਰ ਕੀ ਹੋ ਜਾਵੇਗਾ? ਗੁਰਬਖਸ਼ ਸਿੰਘ ਕੀ ਹੈ, ਇਸ ਦਾ ਰਾਈਟ ਆਨਸਰ ਹੈ ਜੀ। ਨੈਕਸਟ ਕੁਐਸਚਨ ਕੀਤਾ ਕਹਿੰਦਾ ਹੈ ਕਿ ਭਾਰਤ ਵਿੱਚ ਸਾਉਣੀ, ਹਾੜੀ ਅਤੇ ਜੈਦ ਵੱਖ-ਵੱਖ ਕਿਸਮਾਂ ਡੈਸ਼ ਹਨ। ਤਾਂ ਸਾਨੂੰ ਸਾਰਿਆਂ ਨੂੰ ਪਤਾ ਹੈ ਕਿ ਇਹ ਕੀ ਹਨ? ਸਿੰਚਾਈ ਪ੍ਰਣਾਲੀ ਹੈ? ਨਹੀਂ ਸਰ ਜੀ। ਫਸਲਾਂ ਦੇ ਮੌਸਮ ਹਨ। ਤਾਂ ਬਿਲਕੁਲ ਰਾਈਟ ਆਨਸਰ ਹੈ, ਫਸਲਾਂ ਦੇ ਕੀ ਹਨ? ਚੱਕਰ ਹਨ ਇਹ, ਸਾਉਣੀ, ਹਾੜੀ ਦੀਆਂ ਫਸਲਾਂ, ਜੈਦ ਦੀਆਂ ਫਸਲਾਂ। ਨੈਕਸਟ ਕੁਐਸਚਨ ਦੀ ਗੱਲ ਕੀਤੀ ਜਾਵੇ ਤਾਂ ਕਹਿ ਰਿਹਾ ਹੈ ਕਿ ਹੇਠਾਂ ਦਿੱਤੇ ਵਿੱਚੋਂ ਕਿਹੜਾ ਪੰਜਾਬ ਦਾ ਪ੍ਰਮੁੱਖ ਜੰਗਲੀ ਖੇਤਰ ਨਹੀਂ ਹੈ? ਤਾਂ ਦੇਖਦੇ ਹਾਂ ਕਿ ਗੁਰੂ ਨਾਨਕ ਪਵਿੱਤਰ ਵਣ, ਮੱਤੇਵਾੜਾ ਜੰਗਲਾਤ, ਦਸੂਹਾ ਜੰਗਲਾਤ, ਕੁਕਰੈਲ ਜੰਗਲਾਤ। ਤਾਂ ਕੁਕਰੈਲ ਵੱਖਰਾ ਜਿਹਾ ਨਾਮ ਹੈ, ਤਾਂ ਇਸ ਕਰਕੇ ਕੀ ਹੈ, ਇਹ ਸਹੀ ਆਨਸਰ ਆ ਜਾਵੇ, ਕਿਉਂਕਿ ਇਹਨਾਂ ਨੇ ਪੁੱਛਿਆ ਕੀ ਹੈ? ਨਹੀਂ ਹੈ। ਤਾਂ ਉੱਥੇ ਤੁਸੀਂ ਨਹੀਂ ਨਾ ਪੜ੍ਹਿਆ ਤਾਂ ਕੀ ਹੋ ਜਾਵੇ? ਡੋਲੂ ਮੰਜ ਜਾਵੇਗਾ, 1.25 ਨੰਬਰ ਚਲੇ ਜਾਣਗੇ। ਪਰ ਤੁਸੀਂ ਕੀ ਕਰਨਾ ਹੈ? ਕੁਕਰੈਲ ਜੰਗਲਾਤ ਲਾ ਕੇ ਆਉਣਾ, ਜਿਹੜਾ ਵੱਖਰਾ ਜਿਹਾ ਹੋਵੇ, ਕਿਉਂਕਿ ਜਦੋਂ ਨਹੀਂ ਪੜ੍ਹ ਲਿਆ ਤਾਂ ਦਸੂਹਾ ਸਾਨੂੰ ਪਤਾ ਲੱਗ ਗਿਆ, ਮੱਤੇਵਾੜਾ, ਇਹ ਹੈ ਗੁਰੂ ਨਾਨਕ, ਇਹ ਤਾਂ ਪੰਜਾਬ ਦੇ ਨਾਲ ਰਿਲੇਟਡ ਹਨ। ਜੇਕਰ ਨਹੀਂ ਵੀ ਪਤਾ ਤਾਂ ਵੀ ਤੁੱਕਾ ਲਾ ਸਕਦਾ। ਕੁਕਰੈਲ ਹੈ ਜੋ ਇਹ ਨਾਲ ਰਿਲੇਟ ਨਹੀਂ ਕਰਦਾ ਪੰਜਾਬ ਦੇ। ਅਗਲਾ ਕੁਐਸਚਨ ਕਹਿੰਦਾ ਹੈ ਕਿ ਹੇਠਾਂ ਲਿਖੇ ਵਿੱਚੋਂ ਕਿਹੜਾ ਪਟਿਆਲਾ ਅਤੇ ਪੂਰਬੀ ਪੰਜਾਬ ਰਾਜ ਸੰਘ ਦਾ ਹਿੱਸਾ ਨਹੀਂ ਸੀ? ਤਾਂ ਪੈਪਸੂ ਦੀ ਗੱਲ ਕੀਤੀ ਜਾਵੇ, ਪੈਪਸੂ, ਸਭ ਤੋਂ ਪਹਿਲਾਂ ਤਾਂ ਪੈਪਸੂ ਦੀ ਫੁੱਲ ਫਾਰਮ ਕਮੈਂਟ ਬਾਕਸ ਵਿੱਚ ਦੱਸ ਦਿਓ ਦੋਸਤੋ। ਬਣੀ ਕਦੋਂ ਸੀ ਇਹ? 1948 ਦੇ ਵਿੱਚ, ਤੇ 1956 ਦੇ ਵਿੱਚ ਇਹ ਮਰਜ ਹੋ ਗਈ ਸੀ ਪੰਜਾਬ ਦੇ ਵਿੱਚ, ਅਤੇ ਵਿੱਚ ਡਿਫਰੈਂਸ ਸੀ ਜੋ 8 ਸਾਲਾਂ ਦਾ ਸੀ ਤੇ 8 ਕੀ ਹਨ, ਰਿਆਸਤਾਂ ਸਨ ਇਸ ਦੀਆਂ। ਤੇ ਕੁਐਸਚਨ ਇਹੀ ਪੁੱਛਿਆ ਹੈ ਕਿ ਇਹਨਾਂ ਵਿੱਚੋਂ ਕਿਹੜੀ ਰਿਆਸਤ ਨਹੀਂ, ਬਸ ਇਹੀ ਪੁੱਛਿਆ ਹੈ ਇਹਨਾਂ ਨੇ। ਤਾਂ ਇੱਥੇ ਫੇਰ ਉਹੀ ਆ ਗਿਆ ਨਹੀਂ, ਤਾਂ ਦੇਖ ਲੈਂਦੇ ਹਾਂ ਸਰ ਜੀ। ਪਟਿਆਲਾ, ਹਾਂਜੀ ਸਰ ਸਾਨੂੰ ਪਤਾ ਹੈ ਪਟਿਆਲਾ ਹੈ, ਕਿਉਂਕਿ ਪੈਪਸੂ ਦਾ ਸਭ ਤੋਂ ਪਹਿਲਾ ਨਾਮ ਹੀ ਇੱਥੇ ਪਟਿਆਲਾ ਪਾਇਆ ਹੋਇਆ ਹੈ। ਅਤੇ ਬਾਕੀ ਕੀ ਹੈ, ਪੂਰਬੀ ਪੰਜਾਬ ਦੀ ਗੱਲ ਕੀਤੀ ਹੈ, ਪਟਿਆਲਾ, ਮਲੇਰਕੋਟਲਾ, ਫਰੀਦਕੋਟ, ਤਾਂ ਇਹ ਤਾਂ ਤਿੰਨੇ ਸਨ।
ਬਟ ਕੀ ਹੈ ਸਰ ਜੀ, ਪਠਾਨਕੋਟ ਹੈ ਜੋ ਇਹਦਾ ਰਾਈਟ ਆਨਸਰ ਹੈ ਅਤੇ ਜੋ ਕਿ ਬਣਿਆ ਹੈ ਗੁਰਦਾਸਪੁਰ ਤੋਂ। ਇਹ ਵੀ ਯਾਦ ਰੱਖਣਾ, ਗੁਰਦਾਸਪੁਰ ਤੋਂ ਬਣਿਆ ਹੈ ਪਠਾਨਕੋਟ, ਯਾਦ ਰੱਖਣਾ ਹੈ। ਅਤੇ ਕਿਹੜਾ ਏਰੀਆ ਹੈ? ਮਾਝਾ ਏਰੀਆ ਹੈ। ਮਾਝੇ ਏਰੀਏ ਦੇ ਵਿੱਚ ਇਹ ਆਉਂਦਾ ਹੈ ਅਤੇ ਪਠਾਨਕੋਟ ਦੇ ਵਿੱਚੋਂ ਰਾਵੀ ਦਰਿਆ ਵਹਿੰਦਾ ਹੈ। ਯਾਦ ਰੱਖਣਾ ਹੈ। ਕਦੋਂ ਐਂਟਰ ਕਰਦਾ, ਕਿੱਥੋਂ ਐਂਟਰ ਕਰਦਾ? ਪਠਾਨਕੋਟ ਦੇ ਵਿੱਚੋਂ ਕਰਦਾ ਹੈ, ਯਾਦ ਰੱਖਣਾ ਹੈ ਦੋਸਤੋ। ਨੈਕਸਟ ਕੁਐਸਚਨ ਦੀ ਗੱਲ ਕੀਤੀ ਜਾਵੇ, ਕਹਿੰਦਾ ਹੈ ਕਿ 2011 ਦੀ ਜਨਗਣਨਾ ਅਨੁਸਾਰ ਪੰਜਾਬ ਵਿੱਚ ਔਰਤਾਂ ਦੀ ਸਾਖਰਤਾ ਦਰ ਕਿੰਨੀ ਹੈ? ਤਾਂ ਦੇਖ ਲੈਂਦੇ ਹਾਂ ਔਰਤਾਂ ਦੀ ਸਾਖਰਤਾ ਦਰ। ਤਾਂ ਹੁਣੇ ਆਪਾਂ ਗੱਲ ਕੀਤੀ ਸੀ ਕਿ 70 ਤੇ 80, 80 ਕੀ ਹੈ? ਮੇਲ ਆ, ਕੀ ਹੈ? ਫੀਮੇਲ ਹੈ। ਆਪਾਂ ਅਪਰੋਕਸੀਮੇਟ ਦੇਖਿਆ ਹੈ ਤੇ ਇੱਥੇ ਦੇਖਿਆ ਅਪਰੋਕਸੀਮੇਟ ਦੇ ਵਿੱਚ 70 ਦੇ ਨੇੜੇ ਕਿਹੜੀ ਹੈ? 70.73 ਹੈ। ਤਾਂ 70.73 ਹੈ ਇਸ ਦਾ ਰਾਈਟ ਆਨਸਰ ਹੈ ਜੀ। ਯਾਦ ਰੱਖਣਾ ਹੈ ਬਸ 70 ਤੇ 80 ਤੇ ਇਸ ਦਾ ਐਵਰੇਜ ਕੱਢਣੀ ਹੈ 75, ਬਸ ਉਹ ਵੀ ਤੁਹਾਨੂੰ ਦਿਸ ਜਾਵੇਗਾ। 70 ਦੇ ਨੇੜੇ ਤੇੜੇ ਕੀ ਹੈ? 70.73 ਪਿਆ ਹੈ, ਕਿਉਂਕਿ 75 ਪਿਆ ਹੈ ਬਟ ਦੂਰ ਬਹੁਤ ਜ਼ਿਆਦਾ ਹੈ। 80 ਦੇ ਕੀ ਹੈ ਨੇੜੇ ਤੇੜੇ 81 ਪਿਆ ਹੈ, ਤਾਂ ਕੀ ਹੈ ਅਪਰੋਕਸੀਮੇਟ ਅਸੀਂ ਲਾ ਸਕਦੇ ਹਾਂ ਜੀ। ਐਗਜ਼ਾਮੀਨਰ ਤੁਹਾਨੂੰ ਤੰਗ ਨਹੀਂ ਕਰੇਗਾ, ਤੁਹਾਡੀ ਜੋ ਤੁਸੀਂ ਨੌਲੇਜ ਰੱਖੀ ਹੋਈ ਹੈ, ਪੜ੍ਹੀ ਹੋਈ ਹੈ, ਉਸੇ ਨੂੰ ਚੈੱਕ ਕਰੇਗਾ। ਨੈਕਸਟ ਕੁਐਸਚਨ ਕਹਿੰਦਾ ਕਿ ਪਟਿਆਲਾ ਹੈਰੀਟੇਜ ਫੈਸਟੀਵਲ ਦੀ ਸ਼ੁਰੂਆਤ ਕਿਸ ਸਾਲ ਹੋਈ ਸੀ? ਤਾਂ ਪਟਿਆਲਾ ਹੈਰੀਟੇਜ ਦੀ ਗੱਲ ਕੀਤੀ ਜਾਵੇ ਤਾਂ ਇਸ ਦੀ ਸਥਾਪਨਾ ਹੋਈ ਸੀ ਜੋ ਉਹ 2003 ਦੇ ਵਿੱਚ ਹੋਈ ਸੀ। ਤਾਂ ਦੋਸਤੋ, ਇਹ ਵੀਡੀਓ ਕਿਸ ਤਰ੍ਹਾਂ ਦੀ ਲੱਗੀ, ਕੁਐਸਚਨ ਕਿਸ ਤਰ੍ਹਾਂ ਦੇ ਲੱਗੇ, ਇਹ ਕਮੈਂਟ ਬਾਕਸ ਵਿੱਚ ਦੱਸਣਾ। ਜੇਕਰ ਵੀਡੀਓ ਵਧੀਆ ਲੱਗੀ, ਇਸ ਨੂੰ ਲਾਈਕ ਕਰਨਾ ਤੇ ਜੇਕਰ ਚੈਨਲ ਤੇ ਨਿਊ ਵਿਊਅਰ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਨਾ ਬਿਲਕੁਲ ਨਾ ਭੁੱਲਣਾ ਦੋਸਤੋ। ਤਾਂ ਮਿਲਦੇ ਹਾਂ ਆਪਾਂ ਅਗਲੀ ਵੀਡੀਓ ਦੇ ਵਿੱਚ, ਤਦ ਤੱਕ ਲਈ ਸਤਿ ਸ਼੍ਰੀ ਅਕਾਲ ਜੀ।